ਮਹਾਰਾਜ ਜਾਂ ਗੋਰਿਆਂ ਨਾਲ ਨੌਕਰੀਆਂ ਕੀਤੀਆਂ ਜਹਾਜ਼ਾਂ 'ਚ, ਤੁਸੀਂ ਇੱਕ ਵਾਰੀ ਕਿਹਾ ਵੀ ਜਾਵਾਂ ਜਾਂ ਜਾਣਾ ਤੁਹਾਨੂੰ ਦੱਸ, ਮੈਂ ਗਿਆ ਨਹੀਂ, ਤੁਸੀਂ ਰੱਖ ਲਿਆ। ਅੱਜ ਕਿਹੜੀ ਭੁੱਲ ਹੋ ਗਈ ਵੀ ਅੱਜ ਹੁਣ ਸੇਵਾ ਇਸ਼ਨਾਨ ਦੀ ਸੇਵਾ ਤੁਸੀਂ ਮੇਰੇ ਤੇ ਕਾਹਦੇ ਲੈ ਲਈ? ਵੀ ਹੁਣ ਤਾਂ ਮੇਰੀ ਸੇਵਾ ਵਿਘਨ ਪੈ ਗਿਆ। ਜੇ ਹੁਣ ਕੱਪੜਾ ਫਟ ਜਾਵੇ ਸਿਉਣ ਵਾਂਗੇ ਜੁੜਤਾ ਜਾਂਦਾ, ਪਰ ਉਹ ਸਿਉਣ ਦਿਖਦੀ ਹੈ ਵੀ ਮਹਾਰਾਜ ਹੁਣ ਤਾਂ ਜੋ ਨਹੀਂ ਹੋ ਗਈ, ਨਿਭ ਗਈ ਨਿਭ ਗਈ, ਵੀ ਹੁਣ ਤਾਂ ਬਸ ਸੇਵਾ ਖਤਮ ਤੇ ਜ਼ਿੰਦਗੀ ਮਾ। ਫਿਰ ਤਾਂ ਦੋ ਕੁ ਘੰਟਿਆਂ 'ਚ ਇੱਕ ਅਟੈਕ, ਫਿਰ ਦੂਆ ਅਟੈਕ, ਫਿਰ ਤੀਆ ਅਟੈਕ, ਫਿਰ ਡਾਕਟਰ ਨੇ ਡੈਡ ਡਿਕਲੇਅਰ ਕਰਤਾ ਵੀ ਖਤਮ ਹੋ ਗਿਆ। ਇਹਨਾਂ ਨੇ ਕਿਹਾ ਇੱਥੇ ਕੁਛ ਸਾਰੀ ਰਾਤ ਪਏ ਨਹੀਂ, ਉੱਠੀ ਤੁਰ ਵੀ ਗਏ। ਕਹਿੰਦੇ ਹੁਣ ਕਿਵੇਂ ਪਰਮਜੀਤ? ਉਹ ਰੋਣ ਲੱਗ ਗਿਆ। ਕਹਿੰਦੇ ਜੀ ਹੁਣ ਤਾਂ ਡਾਕਟਰਾਂ ਨੇ ਜਵਾਬ ਦਿੱਤਾ ਵੀ ਖਤਮ ਹੋ ਗਿਆ। ਉਹ ਭਾਈ ਦਿਲ ਦਾ ਕਿਆ ਹੁੰਦਾ, ਚੱਲਦਾ ਚੱਲਦਾ ਰੁਕ ਜਾਂਦਾ ਤਾਂ ਫੇਰ ਚੱਲ ਪੈਂਦਾ ਹੁੰਦਾ। ਉਹ ਫਿਰ ਤਿੰਨ ਡਾਕਟਰ ਦਾ ਕਹਿੰਦੇ ਵੀ ਡਾਕਟਰ ਸਾਹਿਬ ਹੁਣ ਕੋਮਾ ਚੱਲ ਗਿਆ, ਸੱਤ ਮਿੰਟ ਹੋ ਗਏ, ਹੁਣ ਬਰੇਨ ਕਿੱਥੇ ਚੱਲਣਾ ਇਹਦਾ, ਵੀ ਤੁਸੀਂ ਰਹਿਣ ਦਿਓ, ਹੁਣ ਡਿਕਲੇਅਰ ਕਰ ਚੁੱਕੇ ਆ। ਉਹ ਕਹਿੰਦੇ ਨਹੀਂ, ਇੱਕ ਵਾਰੀ ਤਾਂ ਮੈਂ ਦੇਖਣਾ। ਇੱਕ ਸ਼ੌਕ ਦਿੱਤਾ, ਆਪਾਂ ਅੱਖਾਂ ਖੋਲੀਆਂ। ਕਹਿੰਦੇ ਕਿਵੇਂ ਆ? ਮੈਂ ਕਹਿੰਦਾ ਸੇਵਾਦਾਰ ਦਾ ਕਿਆ ਫਾਇਦਾ। ਮੈਂ ਪਿਆ ਰਿਹਾ, ਬਾਬਾ ਜੀ ਕੋਲ ਖੜੇ, ਮੈਂ ਤਾਂ ਉਹਨਾਂ ਨੂੰ ਬਿਠਾ ਵੀ ਨਹੀਂ ਸਕਿਆ। ਤੇ ਫਿਰ ਇੱਥੇ ਪਹਿਲਾਂ ਉਰੇ ਬੈਠੇ, ਉੱਥੇ ਸੀ ਤੇ ਉੱਥੇ ਸੀਗੇ। ਬਾ ਫਿਰ ਫਿਰ ਸਾਡੇ ਵਾਈਫ ਵਗੈਰਾ ਸਾਰੇ ਉੱਥੇ ਸੀ। ਮੈਂ ਦੂਰੋਂ ਹੱਥ ਐਨ ਕਰ, ਮੈਂ ਕਿਹਾ ਫਿਕਰ ਨਾ ਕਰੋ, ਮੈਂ ਠੀਕ ਹਾਂ। ਆਪਾਂ ਠੀਕ ਹੋ ਗਏ। ਆਪ ਤੇਰਾਂ ਮਹੀਨਾ ਬਾਅਦ ਲੰਘ।
ਇਹ ਤੇਰਾਂ ਦੀ ਗੱਲ ਹੈ ਜੀ, ਉੱਨੀ ਸੌ ਤੇਰਾਂ ਦੀ।
ਤੇਰਾਂ।